ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਆਪਾਂ ਆਏ ਸੀ ਪਿੰਡ ਬੁਰਜ ਆਪਣੇ ਭਰਾ ਕੋਲੇ, ਗਗਨੇ ਕੋਲੇ। ਆਹ ਦੇਖੋ ਬਾਈ, ਆਹ ਲੌਕ ਹੈ। ਜਦੋਂ ਗਾਂਆਂ ਨੇ ਹਰਾ ਖਾਣਾ, ਇਹ ਇਸ ਤਰ੍ਹਾਂ ਹੋ ਜਾਂਦਾ ਆਟੋਮੈਟਿਕ। ਜਦੋਂ ਧੌਣ ਸਿੱਟ ਲਾਉਂਦੀ ਹੈ ਇਹਦੇ ਨਾਲ ਗਾਂ, ਆਟੋਮੈਟਿਕ ਇੱਧਰਲੇ ਪਾਸੇ ਹੋ ਜਾਂਦਾ। ਤੇ ਜਦੋਂ ਹਰਾ ਪਾਇਆ ਪਿਆ, ਮੰਨੋ ਪਸ਼ੂ ਖਾ ਰਿਹਾ, ਉਦੋਂ ਇਹ ਬਾਈ ਇੱਥੇ ਲੌਕ ਲੱਗ ਜਾਂਦਾ। ਪਸ਼ੂ ਕਿੰਨੀ ਉੱਤੇ ਥੱਲੇ ਧੌਣ ਨੂੰ ਕਰੀ ਜਾਵੇ ਤਾਂ ਹਰਾ ਨਹੀਂ ਖਾ ਸਕਦਾ। ਬਹੁਤ ਸੌਖਾ ਤਰੀਕਾ ਬਾਈ, ਬਹੁਤ ਵਧੀਆ ਬਾਈ ਬਾਈਆਂ ਨੇ ਬਣਾਇਆ ਇਹ। ਬਹੁਤ ਸੋਹਣਾ ਫਾਰਮ ਹੈ। ਆਟੋਮੈਟਿਕ ਲੌਕ ਹੈ ਬਾਈ। ਉਹ ਜਿਹੜਾ ਸਰੀਆ ਜਿਹਾ ਉਹਨੂੰ ਘੁਮਾ ਦਿੰਦੇ ਆ। ਆਹ ਦੇਖੋ, ਪੂਰੀ ਘੈਂਟ ਗੱਲਬਾਤ ਹੈ। ਬਾਈ ਕਹਿੰਦੇ ਹਰਾ ਪਾ ਦਿੰਦੇ ਆ ਤੇ ਜਦੋਂ ਇਹਨਾਂ ਨੇ ਆਉਣਾ ਹਰੇ ਦੇ ਟਾਈਮ 'ਤੇ, ਉਦੋਂ ਆਹ ਲੌਕ ਇੱਧਰੋਂ ਚੱਕ ਦਿੰਦੇ ਆ, ਸਾਰੇ ਖੁੱਲ੍ਹ ਜਾਂਦੇ ਆ ਤੇ ਆਪਣੇ ਆਪ ਆ ਕੇ ਹਰੇ 'ਤੇ ਲੱਗ ਜਾਂਦੀਆਂ। ਬਹੁਤ ਸੋਹਣਾ ਫਾਰਮ ਬਣਾਇਆ ਬਾਈ ਬਾਈਆਂ ਨੇ, ਜੇ ਬਾਈਆਂ ਨੂੰ ਮਿਲੇ ਆ। ਆਹ ਦੇਖੋ ਬਾਈ, ਇਸ ਤਰ੍ਹਾਂ ਇਹ ਖੁੱਲ੍ਹ ਜਾਂਦਾ। ਵੀ ਬਾਈ ਕਹਿੰਦੇ ਕੋਈ ਦਵਾਈ ਬੂਟੀ ਦਵਾਉਣੀ ਹੈ, ਕੋਈ ਪਸ਼ੂ ਕਈ ਵਾਰੀ ਗਾਂ ਬਿਮਾਰ ਆ, ਉਹ ਗਾਂਆਂ ਬੈਠੀਆਂ ਉੱਧਰ, ਤਾਂ ਕਹਿੰਦੇ ਬਾਈ ਨਾ ਇਹਦੇ ਨਾਲ ਮੰਨ ਲਓ ਕੋਈ ਛੱਡ ਮਾਰੇ, ਇਹਦੇ ਨਾਲ ਸੌਖੇ ਤਰੀਕੇ ਨਾਲ ਖੜ੍ਹ ਜਾਂਦੀਆਂ। ਆਹ ਦੇਖੋ ਬਈ, ਆਹ ਲੌਕ ਹੈ, ਬਹੁਤ ਸੋਹਣਾ ਤਰੀਕਾ ਬਾਈ।